ਹਾਂਜੀ, ਤਾਂ ਕੀ ਹਾਲ ਚਾਲ? ਪੁਰਾਣੇ ਪ੍ਰੀਮੀਅਮ ਸੂਟਾਂ ਦੀ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ, ਇਸ ਲਈ ਆਪਾਂ ਦੁਬਾਰਾ ਤੋਂ ਤੁਹਾਡੀ ਸਾਰੇ ਦੀ ਫਰਮਾਇਸ਼ ਤੇ ਉਹੀ ਪ੍ਰੀਮੀਅਮ ਸੂਟਾਂ ਦੀ ਵੀਡੀਓ ਲੈ ਕੇ ਆ ਰਹੇ ਹਾਂ। ਇਹਦੇ 'ਚ ਆਪਾਂ ਤੁਹਾਡੇ ਲਈ ਇਸ ਵਾਰ ਦੋ ਸਰਪ੍ਰਾਈਜ਼ ਰੱਖਿਆ। ਪਹਿਲਾ ਤਾਂ ਸਰਪ੍ਰਾਈਜ਼ ਇਹ ਹੈ ਵੀ ਆਪਾਂ ਹਰੇਕ ਜਿਹੜਾ ਵੀ ਸੂਟ ਆਰਡਰ ਕਰੂਗਾ, ਉਹਦੇ ਨਾਲ ਇੱਕ ਗਿਫਟ ਦੇਵਾਂਗੇ, ਤੇ ਦੂਸਰਾ ਸਰਪ੍ਰਾਈਜ਼ ਆਪਾਂ ਵੀਡੀਓ ਦੇ ਅੱਗੇ ਤੁਹਾਨੂੰ ਦੱਸਾਂਗੇ। ਚਲੋ ਆਪਾਂ ਸਟਾਰਟ ਕਰਦੇ ਹਾਂ। ਹੁਣ ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾਉਣ ਲੱਗੇ ਹਾਂ। ਪਿਓਰ ਕ੍ਰਸ਼ ਸ਼ਿਮਰ ਦੇ ਉੱਤੇ ਡਿਜ਼ਾਈਨ ਆ ਗਿਆ। ਪੂਰਾ ਹੈਵੀ ਡਿਜ਼ਾਈਨ ਹੈ ਤੇ ਪੂਰਾ ਹੈਵੀ ਹੈਂਡ ਵਰਕ ਹੋਇਆ ਇਹਦੇ ਤੇ, ਆਰੀ ਵਰਕ ਦੇ ਨਾਲ ਪੂਰਾ ਹੈਵੀ ਹੈਂਡ ਵਰਕ ਹੈ। ਤੇ ਨਾਲ ਹੀ ਬਾਜੂ ਦੇ ਉੱਤੇ ਵਰਕ ਆਏਗਾ ਤੇ ਸੇਮ ਹੀ ਇਹਦੇ ਬੋਟਮ ਤੇ ਵਰਕ ਆਏਗਾ। ਬਹੁਤ ਸੋਹਣਾ ਵਰਕ ਹੈ ਬੋਟਮ ਦੇ ਉੱਤੇ। ਤੇ ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ, ਪੂਰਾ ਹੈਵੀ ਦੁਪੱਟਾ ਹੈ, ਫੋਰ ਸਾਈਡ ਦੁਪੱਟਾ ਆਏਗਾ। ਲੁਧਿਆਣੇ ਸ਼ਹਿਰ ਵਿੱਚ ਇਹ ਸੂਟ ਦਾ ਪ੍ਰਾਈਸ 3500 4000 ਦੇ ਵਿੱਚ ਵਿਕਦਾ ਆ। ਇਸ ਲਈ ਆਪਾਂ ਇਹਦਾ ਮਲੇਰਕੋਟਲੇ ਵਿੱਚ ਰੇਟ ਕਰਤਾ ਸਿਰਫ 2499 ਰੁਪਏ। ਫ੍ਰੀ ਸ਼ਿਪਿੰਗ ਹੈ, ਪੰਜਾਬ ਹਰਿਆਣੇ 'ਚ ਫ੍ਰੀ ਮਿਲੇਗਾ, ਬਾਹਰ ਜਿੱਥੋਂ ਮਰਜ਼ੀ, ਵਰਲਡ ਵਾਈਡ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਬੈਠ ਕੇ, ਤੇ ਉਹ ਚਾਰਜ ਤੁਹਾਨੂੰ ਮੌਕੇ ਤੇ ਦੱਸ ਦਿੱਤੇ ਜਾਣਗੇ। ਦੂਸਰਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਟੈਬੀ ਦੇ ਉੱਤੇ ਡਿਜ਼ਾਈਨ ਆ ਗਿਆ। ਬਹੁਤ ਸੋਹਣਾ ਡਿਜ਼ਾਈਨ ਹੈ, ਪੂਰਾ ਹੈਵੀ ਘੇਰਾ ਬਣਿਆ ਹੋਇਆ, ਨਾਲ ਹੈਂਡ ਵਰਕ ਹੋਊਗਾ, ਆਰੀ ਵਰਕ ਹੋਊਗਾ, ਦਬਕੇ ਦਾ ਕੰਮ ਕਰਵਾਇਆ ਇਸ ਵਾਰ ਬਹੁਤ ਵਧੀਆ। ਦੇਖੋ ਬਾਜੂ ਬਹੁਤ ਸੋਹਣੇ ਬਣਿਆ ਇਹਦੇ, ਤੇ ਨਾਲ ਹੀ ਇਦਾਂ ਹੀ ਇਹਦੇ ਬੋਟਮ ਦੇ ਉੱਤੇ ਵੀ ਵਰਕ ਹੋਊਗਾ। ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ, ਇਹਦਾ ਵੀ ਪੂਰਾ ਹੈਵੀ ਦੁਪੱਟਾ ਹੈ, ਦੁਪੱਟੇ ਤੇ ਵੀ ਹੈਂਡ ਵਰਕ ਹੋਇਆ ਹੋਇਆ। ਇਹਦਾ ਰੇਟ ਆਪਾਂ 2295 ਕਰਤਾ, ਫ੍ਰੀ ਸ਼ਿਪਿੰਗ ਆ, ਉੱਦਾਂ ਹੀ ਸਾਰਾ ਕੁਝ ਸੇਮ। ਦੇਖੋ ਟੂ ਸਾਈਡ ਹੈ, ਟੂ ਸਾਈਡ ਵਰਕ ਹੋਇਆ ਤੇ ਹੈਂਡ ਵਰਕ ਹੋਇਆ। ਇਹਦੇ 'ਚ ਤੁਹਾਨੂੰ ਇੱਕ ਹੋਰ ਕਲਰ ਵੀ ਮਿਲ ਜਾਏਗਾ। ਇਹ ਬੋਟਲ ਗ੍ਰੀਨ ਕਲਰ ਹੈ। ਇਹਦੇ 'ਚ ਤੁਹਾਨੂੰ ਮਹਿੰਦੀ ਕਲਰ ਦਿਖਾ ਰਿਹਾ। ਮਹਿੰਦੀ ਕਲਰ ਦਾ ਬਹੁਤ ਅੱਜ ਕੱਲ੍ਹ ਟ੍ਰੈਂਡ ਹੈ, ਡਾਰਕ ਮਹਿੰਦੀ ਕਲਰ ਹੈ। ਸੇਮ ਹੀ ਡਿਜ਼ਾਈਨ ਆਊਗਾ ਸਾਰਾ ਕੁਝ, ਤੇ ਨਾਲ ਹੀ ਸੇਮ ਹੀ ਦੁਪੱਟਾ ਇਹਦਾ ਇੱਦਾਂ ਹੀ ਬਣਿਆ ਹੋਇਆ। ਤੇ ਇਹਦੇ 'ਚ ਆਪਾਂ ਤੀਸਰਾ ਡਿਜ਼ਾਈਨ ਲੈ ਕੇ ਆ ਰਹੇ ਹਾਂ।
ਔਰਗੈਂਜ਼ਾ ਸ਼ਿਮਰ ਦੇ ਉੱਤੇ ਡਿਜ਼ਾਈਨ ਆ ਗਿਆ, ਪੂਰਾ ਹੈਵੀ ਦਬਕੇ ਦਾ ਕੰਮ ਹੋਇਆ, ਹੈਂਡ ਵਰਕ ਹੋਇਆ ਪੂਰਾ, ਬਾਜੂ ਪੂਰੇ ਹੈਵੀ ਨੇ ਇਹਦੇ, ਤੇ ਨਾਲ ਹੀ ਉੱਦਾਂ ਹੀ ਸੇਮ ਬੋਟਮ ਤੇ ਵੀ ਵਰਕ ਹੋਊਗਾ। ਬੋਟਮ ਦਾ ਵਰਕ ਵੀ ਤੁਹਾਨੂੰ ਦਿਖਾ ਰਿਹਾ, ਦੇਖੋ ਪੂਰਾ ਹੈਵੀ ਬੋਟਮ ਤੇ ਵਰਕ ਹੋਊਗਾ। ਸਾਰੇ ਸੂਟਾਂ ਦੇ ਬਾਜੂ ਔਰ ਬੋਟਮ ਦੋਨਾਂ ਤੇ ਹੀ ਵਰਕ ਮਿਲੂਗਾ। ਆ ਲਓ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ। ਦੁਪੱਟਾ ਦੇਖ ਲਓ ਇਹਦਾ, ਕੱਟ ਵਰਕ ਦੁਪੱਟਾ, ਫੋਰ ਸਾਈਡ ਹੀ ਬਣਿਆ ਹੋਇਆ। ਦੇਖ ਲਓ ਇੱਕ ਵਾਰ ਦੁਪੱਟਾ, ਪੂਰਾ ਹੈਵੀ ਜਾਲ ਬਣਿਆ। ਸੇਮ ਹੀ ਦੋਨੋਂ ਸਾਈਡਾਂ ਤੇ ਹੈਂਡ ਵਰਕ ਮਿਲੇਗਾ ਦੁਪੱਟੇ ਤੇ ਵੀ ਤੁਹਾਨੂੰ। ਆਹ ਡਿਜ਼ਾਈਨ ਆਪਾਂ ਰਿਪੀਟ ਲੈ ਕੇ ਆਏ ਆ। ਇਸ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਆਪਾਂ ਨਿਊ ਕਲਰ 'ਚ ਲੈ ਕੇ ਆਏ ਇਹਨੂੰ। ਪਿਓਰ ਬੁਟੀਕ ਪੀਸ ਹੈ। ਇੱਕ ਵਾਰ ਇੱਦਾਂ ਹੀ ਦੇਖ ਲਓ, ਫਰੰਟ ਪੂਰਾ ਪੂਰਾ ਹੈਵੀ ਦਬਕੇ ਦਾ ਕੰਮ ਹੋਇਆ ਇਹਦੇ 'ਤੇ। ਤੇ ਬੋਟਮ ਤੇ ਕੰਮ, ਜਿਨ੍ਹਾਂ ਨੇ ਪੁਰਾਣੀ ਵੀਡੀਓ ਦੇਖਿਆ ਉਹਨਾਂ ਨੂੰ ਪਤਾ ਹੀ ਹੋਏਗਾ। ਤੇ ਬਾਜੂ ਦੇ ਉੱਤੇ ਵੀ ਵਰਕ ਆਊਗਾ ਸਾਈਡ ਤੇ। ਦੁਪੱਟਾ ਇਹਦਾ ਪੂਰਾ ਹੈਵੀ ਰਹਿਣ ਵਾਲਾ, ਦੁਪੱਟੇ ਦੇ ਉੱਤੇ ਵੀ ਵਰਕ ਹੋਊਗਾ, ਹੈਂਡ ਵਰਕ ਹੋਊਗਾ ਨਾਲ। ਇਹਦਾ ਰੇਟ 2395 ਕਰਤਾ, ਫ੍ਰੀ ਸ਼ਿਪਿੰਗ ਹੈ। ਨੀਚੇ ਵਾਲੇ ਸੂਟ ਦਾ ਰੇਟ ਵੀ 2395 ਹੈ। ਇਹ ਇੰਗਲਿਸ਼ ਕਲਰ ਨੇ, ਇਹਨਾਂ ਕਲਰਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਅੱਜ ਕੱਲ੍ਹ। ਹਲੋ ਆਹ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਵੀ। ਕ੍ਰਸ਼ ਸ਼ਿਮਰ ਦੇ ਉੱਤੇ ਆ ਗਿਆ। ਆ ਬਾਜੂ ਰਹਿਣ ਵਾਲੀਆਂ ਨੇ ਸਾਈਡ ਤੇ ਇਹਦੇ, ਤੇ ਆ ਬੋਟਮ ਹੈ। ਤੇ ਨਾਲ ਫੋਰ ਸਾਈਡ ਦੁਪੱਟਾ ਇਹਦਾ, ਦੇਖੋ ਦੁਪੱਟੇ ਦੇ ਫੋਰ ਸਾਈਡ ਵਰਕ ਹੋਇਆ।
ਤੇ ਆਹ ਡਿਜ਼ਾਈਨ ਦਿਖਾਉਂਦੇ ਮੈਂ ਤੁਹਾਨੂੰ ਦੱਸ ਰਿਹਾ, ਦੂਸਰਾ ਸਰਪ੍ਰਾਈਜ਼ ਤੁਹਾਡੇ ਲਈ ਆਪਾਂ ਇਹ ਰੱਖਿਆ ਵੀ ਜਿਹੜਾ ਉਰੋਂ 10,000 ਦੀ ਸ਼ੋਪਿੰਗ ਕਰੇਗਾ, ਉਹਨਾਂ ਨੂੰ ਆਪਾਂ ਇੱਕ ਸੂਟ ਗਿਫਟ ਕਰਾਂਗੇ। ਉਹ ਸੂਟ ਉਰੇ ਆ ਕੇ ਚਾਹੇ ਸ਼ੋਪ 'ਤੇ ਆ ਕੇ ਦੇਖ ਲਓ, ਜਿਹੜਾ ਮਰਜ਼ੀ ਸੂਟ ਆ ਕੇ ਪਸੰਦ ਕਰਕੇ ਲੈ ਕੇ ਜਾ ਸਕਦਾ ਆ। ਆ ਲਓ, ਬਹੁਤ ਸੋਹਣਾ ਵਰਕ ਆ ਗਿਆ। ਨਾਲ ਆ ਦੁਪੱਟਾ ਇਹਦਾ ਪੂਰਾ ਹੈਵੀ, ਇਹਦੇ ਵੀ ਸੇਮ ਹੀ ਇੱਦਾਂ ਹੀ ਬੋਟਮ ਔਰ ਬਾਜੂ ਤੇ ਵਰਕ ਹੋਏਗਾ। ਦੇਖੋ, ਆ ਦੁਪੱਟਾ ਆ ਗਿਆ, ਇਹਦਾ ਰੇਟ 2195 ਹੈ। ਤੇ ਸੇਮ ਹੀ ਇੱਦਾਂ ਦਾ ਡਿਜ਼ਾਈਨ ਦੂਸਰਾ ਆ ਗਿਆ। ਜਿਹੜਾ ਗਲਾ ਘੇਰਾ ਦੋਨੋਂ ਲੈਣਾ ਪਸੰਦ ਕਰਦੇ ਨੇ, ਜਿਨ੍ਹਾਂ ਨੂੰ ਦੋਨੋਂ ਹੀ ਪੂਰਾ ਹੈਵੀ ਸੂਟ ਵਧੀਆ ਲੱਗਦਾ, ਉਹਨਾਂ ਲਈ ਆ ਗਿਆ ਡਿਜ਼ਾਈਨ ਇਹ ਵਾਲਾ। ਗਲੇ ਤੇ ਵੀ ਔਰ ਘੇਰੇ ਤੇ ਵੀ ਪੂਰਾ ਹੈਵੀ ਫਰੰਟ ਬਣਿਆ ਹੋਇਆ ਇਹਦਾ। ਇਹ ਗਲਾਸ ਸ਼ਿਮਰ ਦੇ ਉੱਤੇ ਆ ਗਿਆ ਡਿਜ਼ਾਈਨ।
ਉਹ ਤਾਂ ਖੜੀ ਰੱਖੀ ਸੀ, ਡਿਸਕਾਊਂਟ ਹੀ ਨਹੀਂ। ਖੜਾ ਰੱਖੀ, ਡਿਸਕਾਊਂਟ ਹੁੰਦਾ ਉਹਦਾ।
ਨਾਲ ਇਹਦਾ ਦੁਪੱਟਾ ਆ ਗਿਆ।